ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੀਆਂ ਭੈਣਾਂ ਵਧੀਆ ਹੋਣਗੀਆਂ ਤੇ ਮੈਂ ਵੀ ਠੀਕ ਠਾਕ ਆ ਜੀ। ਅੱਜ ਜਿਹੜਾ ਮੈਂ ਸੂਟ ਵੇਅਰ ਕੀਤਾ ਹੋਇਆਗਾ, ਇਹ ਸੂਟ ਲਈ ਮੈਨੂੰ ਕਾਫੀ ਭੈਣਾਂ ਦੀ ਰਿਕੁਐਸਟ ਆਈ ਸੀਗੀ ਕਿ ਦੀਦੀ, ਜਦੋਂ ਇਹ ਸੂਟ ਰੈਡੀ ਹੋ ਗਿਆ ਨਾ, ਕਿਉਂਕਿ ਇਹ ਛੋਟੇ ਚਾਕਾਂ ਵਾਲੀ ਕੁੜਤੀ ਹੈਗੀ ਵੀ ਜਦੋਂ ਦੀਦੀ ਇਹ ਸੂਟ ਰੈਡੀ ਹੋ ਗਿਆ ਤਾਂ ਤੁਸੀਂ ਸਾਨੂੰ ਵੇਅਰ ਕਰਕੇ ਦਿਖਾਇਓ ਵੀ ਇਹਦੀ ਲੁੱਕ ਜਿਹੜੀ ਹੈਗੀ ਆ ਕਿੱਦਾਂ ਦੀ ਆਉਂਦੀ ਹੈਗੀ, ਠੀਕ ਆ। ਤੇ ਇਹ ਸੂਟ ਦੀ ਵੀਡੀਓ ਜਿਹੜੀ ਹੈਗੀ ਆ ਉਹ ਮੈਂ ਆਪਣੇ ਚੈਨਲ ਦੇ ਉੱਪਰ ਪਾਈ ਹੋਈ ਹੈਗੀ ਤੇ ਸਾਰੀਆਂ ਕਲੀਆਂ ਵਗੈਰਾ ਜਿਹੜੀਆਂ ਹੈਗੀਆਂ ਨੇ ਕਿਸ ਤਰੀਕੇ ਨਾਲ ਇਹ ਪੈਣਗੀਆਂ, ਕਿਸ ਤਰੀਕੇ ਨਾਲ ਇਹਦੀ ਕਟਿੰਗ ਹੋਣੀ ਹੈਗੀ ਔਰ ਸਲਵਾਰ ਦਾ ਡਿਜ਼ਾਈਨ ਜਿਹੜਾ ਹੈਗਾ ਉਹ ਵੀ ਕਿਸ ਤਰੀਕੇ ਨਾਲ ਰੈਡੀ ਹੋਊਗਾ, ਇਹ ਮੈਂ ਆਪਣੇ ਚੈਨਲ ਦੇ ਉੱਪਰ ਵੀਡੀਓ ਜਿਹੜੀ ਹੈਗੀ ਆ ਸਾਰੀਆਂ ਦੋ ਤਿੰਨ ਪਾਰਟਸ ਦੇ ਵਿੱਚ ਜਿਹੜੀਆਂ ਵੀਡੀਓਜ਼ ਹੈਗੀਆਂ ਨੇ ਉਹ ਮੈਂ ਪਾਈਆਂ ਹੋਈਆਂ ਨੇਗੀਆਂ, ਠੀਕ ਹੈ ਜੀ। ਤੇ ਤੁਸੀਂ ਮੇਰੇ ਚੈਨਲ ਤੇ, ਬੁਟੀਕ ਵਾਲੇ ਚੈਨਲ ਤੇ ਜਾ ਕੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਲੁੱਕ ਜਿਹੜੀ ਹੈਗੀ ਤੁਸੀਂ ਦੇਖ ਲਓ, ਇਦਾਂ ਦੀ ਲੱਗਦੀ ਸੂਟ ਦੀ। ਇਹ ਜਿਹੜਾ ਸੂਟ ਹੈਗਾ ਇਹ ਮੈਂ ਥੋੜਾ ਜਿਹਾ ਲੂਜ਼ ਦੇ ਵਿੱਚ ਹੀ ਰੱਖਿਆਗਾ ਕਿਉਂਕਿ ਇਹ ਫਿਟਿੰਗ ਵਾਲੇ ਬਣ ਵੀ ਨਹੀਂ ਸਕਦੇ ਹੈਗੇ ਸੂਟ, ਕਿਉਂਕਿ ਚਾਕ ਨੀਵੇਂ ਹੋਣ ਕਰਕੇ ਨਾ ਫਿਰ ਕੁੜਤੀ ਜਿਹੜੀ ਹੈਗੀ ਤੁਹਾਨੂੰ ਫਸਣ ਲੱਗ ਜੂਗੀ, ਠੀਕ ਆ। ਚਾਕ ਜਿਹੜੇ ਹੈਗੇ ਨੇ ਸਾਰੇ ਆਪਾਂ ਉਹ 8-9, ਮਤਲਬ 10 ਇੰਚ ਤੱਕ ਜਿਹੜੇ ਹੈਗੇ ਨੇ ਉਹ ਰੱਖ ਸਕਦੇ ਆਂਗੇ, ਠੀਕ ਆ। ਇਹਦੀ ਸਾਰੀ ਕਟਿੰਗ ਦੀ ਜਿਹੜੀ ਹੈਗੀ ਉਹ ਮੈਂ ਸਮਝਾਇਆ ਹੋਇਆਗਾ ਵੀ ਕਿਸ ਤਰੀਕੇ ਨਾਲ ਆਪਾਂ ਇਹਦੇ ਚਾਕ ਰੱਖਣੇ ਨੇ, ਕਿਸ ਤਰੀਕੇ ਨਾਲ ਆਪਾਂ ਇਹਦੀਆਂ ਜਿਹੜੇ ਪੈਨਲ ਪਾਉਣੇ ਨੇਗੇ, ਠੀਕ ਆ। ਤੁਸੀਂ ਮੇਰੇ ਚੈਨਲ ਤੇ ਜਾ ਕੇ ਇਹ ਵਾਲੀ ਵੀਡੀਓ ਜਿਹੜੀ ਹੈਗੀ ਆ ਦੇਖ ਸਕਦੇ ਹੋ, ਕਿਉਂਕਿ ਜਦੋਂ ਮੈਂ ਕੋਈ ਵੀ ਸੂਟ ਇਸ ਵੀਡੀਓ ਦੇ ਵਿੱਚ ਦਿਖਾਉਣੀ ਆ ਤਾਂ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਦੀਦੀ ਇਹਦੀ ਕਟਿੰਗ ਵੀ ਦੱਸੋ, ਠੀਕ ਆ। ਸਾਰਾ ਜਿਹੜਾ ਹੈਗਾ ਮੈਂ ਸਮਝਾਇਆ ਹੋਇਆ, ਉਹ ਤੁਸੀਂ ਚੈਨਲ ਨੂੰ ਨਾਲੇ ਸਬਸਕ੍ਰਾਈਬ ਕਰ ਲਓ ਦੋਨੋਂ ਚੈਨਲਾਂ ਨੂੰ, ਜਿਹੜੀਆਂ ਭੈਣਾਂ ਨਵੀਆਂ ਆਈਆਂ ਨੇ, ਤੇ ਨਾਲੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮਤਲਬ ਦੂਸਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਤੇ ਲੁੱਕ ਜਿਹੜੀ ਹੈਗੀ ਤੁਸੀਂ ਦੇਖ ਸਕਦੇ ਹੋ ਸੂਟ ਦੀ। ਆਪਾਂ ਸਟ੍ਰੇਟ ਸਲਵਾਰ ਰੱਖੀ ਹੈ ਇਹਦੇ ਨਾਲ ਤੇ ਸਲਵਾਰ ਦੇ ਉੱਪਰ ਜਿਹੜਾ ਹੈਗਾ ਇਸ ਤਰੀਕੇ ਨਾਲ ਡਿਜ਼ਾਈਨਿੰਗ ਕੀਤੀ ਹੈ, ਠੀਕ ਹੈ। ਇਹ ਆ ਦੇਖੋ। ਤੇ ਆ ਪੈਨਲ ਜਿਹੜੇ ਹੈਗੇ ਨੇ ਇਹ ਕਿੰਨੇ ਇੰਚ ਤੇ ਪਾਉਣੇ ਹੁੰਦੇ ਨੇ ਕਿ ਕਿਸ ਤਰੀਕੇ ਨਾਲ ਪਾਉਣੇ ਹੁੰਦੇ ਨੇ। ਹੁਣ ਦੇਖੋ ਆਪਾਂ ਚਾਕਾਂ ਦੇ ਉੱਪਰ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਇਹ ਘਰ ਹੀ ਬਣਾ ਕੇ ਲਗਾਈ ਹੈਗੀ। ਇਹਦੀ ਵੀਡੀਓ ਵੀ ਜਿਹੜੀ ਹੈਗੀ ਮੈਂ ਅਪਲੋਡ ਕੀਤੀ ਹੋਈ ਹੈ ਵੀ ਕਿਸ ਤਰੀਕੇ ਨਾਲ ਤੁਸੀਂ ਜਿਹੜੀ ਹੈਗੀ ਘਰੇ ਹੀ ਫਿਨਿਸ਼ਿੰਗ ਪੱਟੀ ਬਣਾ ਕੇ ਲਗਾ ਸਕਦੇ ਹੋ, ਠੀਕ ਹੈ। ਤੇ ਦੇਖੋ ਸਾਰੀ ਅੰਡਰਗਰਾਉਂਡ ਆਪਾਂ ਲੈਸ ਜਿਹੜੀ ਹੈਗੀ ਉਹ ਕੱਢੀ ਹੋਈ ਹੈਗੀ, ਠੀਕ ਆ। ਤੇ ਇਦਾਂ ਤੁਸੀਂ ਜਿਹੜੀ ਹੈਗੀ ਆ ਚੌੜੀ ਪੱਟੀ ਲਗਾ ਕੇ ਫਿਨਿਸ਼ਿੰਗ ਦੇ ਸਕਦੇ ਹੋ ਸੂਟ ਨੂੰ। ਤੇ ਬਣਾਉਣੀ ਕਿੱਦਾਂ ਪੱਟੀ ਉਹ ਵੀ ਤੁਹਾਨੂੰ ਮੇਰੇ ਚੈਨਲ ਤੇ ਵੀਡੀਓ ਦੇਖਣ ਨੂੰ ਮਿਲ ਜੂਗੀ, ਠੀਕ ਹੈ। ਤੇ ਇਹਨੂੰ ਆਪਾਂ ਇਦਾਂ ਥੋੜੀ ਜਿਹੀ ਲੂਜ਼ ਫਿਟਿੰਗ ਰੱਖ ਸਕਦੇ ਆ। ਤੇ ਦੇਖ ਲਓ ਆਪਾਂ ਇਹਦਾ ਵੀ ਨੈਕ ਰੱਖਿਆ ਤੇ ਲੁੱਕ ਵਾਈਜ਼ ਜਿਹੜਾ ਹੈਗਾ ਸੂਟ ਇਦਾਂ ਲੱਗੂਗਾ। ਤੇ ਪਾਕਿਸਤਾਨੀ ਸਟਾਈਲ 'ਚ ਜਿਹੜੀਆਂ ਹੈਗੀਆਂ ਨੇ ਆਪਾਂ ਬਾਵਾਂ ਬਣਾਈਆਂ ਨੇ ਔਰ ਜਿਹੜੀਆਂ ਤਿੰਨ ਤਿੰਨ ਜਿਹੜੀਆਂ ਹੈਗੀਆਂ ਨੇ ਉਹ ਲੇਸ ਦਿੱਤੀਆਂ ਨੇ ਆਪਾਂ ਲੇਸ ਦੀਆਂ, ਠੀਕ ਹੈ। ਸਾਰੀ ਲੇਸ ਜਿਹੜੀ ਹੈਗੀ ਉਹ ਆਪਾਂ ਅੰਡਰਗਰਾਉਂਡ ਦਿੱਤੀ ਹੈਗੀ। ਤੇ ਤੁਸੀਂ ਅੰਡਰਗਰਾਉਂਡ ਲੇਸ ਕਿਵੇਂ ਸੌਖੇ ਤਰੀਕੇ ਨਾਲ ਲਗਾ ਸਕਦੇ ਹੋ ਬਿਨਾਂ ਕਮੀਜ਼ ਤੇ ਕੋਈ ਕੱਟ ਪਾਏ ਹੋਏ, ਹਨਾ, ਮਤਲਬ ਬਿਨਾਂ ਕੱਪੜੇ ਤੇ ਕੱਟ ਪਾਏ ਹੋਏ ਕਿਸ ਤਰੀਕੇ ਨਾਲ ਤੁਸੀਂ ਅੰਡਰਗਰਾਉਂਡ ਲੇਸ ਦੇ ਸਕਦੇ ਹੋ ਆਸਾਨੀ ਨਾਲ, ਉਹ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਕੇ ਪਤਾ ਲੱਗ ਜੂਗਾ, ਠੀਕ ਹੈ। ਤੇ ਆਪਾਂ ਅੱਜ ਮਾਰਕੀਟ ਗਏ ਸੀਗੇ ਤੇ ਭੈਣ ਦਾ ਮਤਲਬ ਸੂਟ ਲੈ ਕੇ ਆਏ ਸੀਗੇ।
ਤੇ ਉਹਨੂੰ ਛੋਟਾ ਜਿਹਾ ਜਿੱਥੇ ਉਹ ਜੌਬ ਕਰਦੀ ਸੀ ਉੱਥੋਂ ਛੋਟਾ ਜਿਹਾ ਫੰਕਸ਼ਨ ਸੀਗਾ, ਤੇ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ, ਠੀਕ ਆ। ਤੇ ਤੁਹਾਨੂੰ ਜਿਹੜਾ ਪ੍ਰਾਈਸ ਵਗੈਰਾ ਹੈਗਾ ਉਹ ਪਤਾ ਲੱਗ ਜੂਗਾ ਵੀ ਕਿੰਨੇ ਕਿਸ ਹਿਸਾਬ ਨਾਲ ਸੂਟ ਜਿਹੜੇ ਹੈਗੇ ਨੇ ਆਪਾਂ ਬਣਾ ਸਕਦੇ ਹਾਂ, ਠੀਕ ਹੈ। ਇਹ ਸੂਟ ਜਿਹੜਾ ਹੈਗਾ ਆਪਾਂ ਡਿਜ਼ਾਈਨ ਕਰਨਾ, ਇਹ ਪਲੇਨ ਕੱਪੜਾ ਲਿਆ ਆਪਾਂ ਨੇ, ਠੀਕ ਆ। ਇਹ 5 ਮੀਟਰ ਜਿਹੜਾ ਹੈਗਾ ਕੱਪੜਾ ਲਿਆ ਬਰੋਕਟ ਦੇ ਵਿੱਚ, ਜਿਹਨੂੰ ਕਿ ਖੀਨ ਖਾਬ ਵੀ ਬੋਲਦੇ ਹੈਗੇ ਹਨਾ, ਇਹ ਉਹ ਕੱਪੜਾ ਹੈਗਾ, ਠੀਕ ਹੈ। ਇਹ ਆਪਾਂ ਪਲੇਨ ਕੱਪੜਾ ਲਿਆ ਤੇ ਇਹਦੇ ਉੱਪਰ ਆਪਾਂ ਆਹ ਜਿਹੜਾ ਖੀਨ ਖਾਬ ਦਾ ਕੱਪੜਾ ਹੈਗਾ ਇਹਦੀ ਆਪਾਂ ਡਿਜ਼ਾਈਨਿੰਗ ਕਰਾਂਗੇ, ਠੀਕ ਹੈ। ਉਹ ਕਹਿੰਦੀ ਮੈਨੂੰ ਇਹ ਕਲਰ ਕੰਬੀਨੇਸ਼ਨ ਵਧੀਆ ਲੱਗਦਾ ਤੇ ਇਸੇ ਲਈ ਉਹਨੇ ਸਲਵਾਰ ਤੇ ਦੇਖੋ ਬਿਲਕੁਲ ਨਵੀਂ ਲੁੱਕ ਦੇ ਵਿੱਚ ਜਿਹੜਾ ਹੈਗਾ ਇਹ ਸੂਟ ਬਣੂਗਾ। ਆਪਾਂ ਇੰਸਟਾਗ੍ਰਾਮ ਤੇ ਇੱਕ ਵੀਡੀਓ ਦੇਖੀ ਸੀ, ਹੋ ਸਕਿਆ ਤਾਂ ਮੈਂ ਵੀਡੀਓ ਨਾਲ ਐਡ ਕਰ ਦੂੰਗੀ, ਇਸੇ ਸੇਮ ਵੀਡੀਓ ਦੇ ਵਿੱਚ ਮੈਂ ਵੀਡੀਓ ਐਡ ਕਰ ਦੂੰਗੀ ਵੀ ਇਹ ਸੂਟ ਜਿਹੜਾ ਹੈਗਾ ਆਪਾਂ ਕਿੱਦਾਂ ਕੋਸ਼ਿਸ਼ ਕਰਾਂਗੇ ਬਣਾਉਣ ਦੀ, ਠੀਕ ਆ। ਕੋਸ਼ਿਸ਼ ਤਾਂ ਇਹੀ ਆ ਵੀ ਸੇਮ ਐਜ਼ it ਉਵੇਂ ਹੀ ਬਣ ਜਾਵੇ। ਇਹਦਾ ਸਲਵਾਰ ਦੇ ਉੱਪਰ ਇੱਥੇ ਤੱਕ ਜਿਹੜਾ ਹੈਗਾ ਪੈਚ ਲੱਗੂਗਾ, ਇਹ ਇੰਨਾ ਇੰਨਾ ਇਹ ਪੈਚ ਲੱਗੂਗਾ ਇਹ ਵਾਲੇ ਫੈਬਰਿਕ ਦਾ, ਠੀਕ ਹੈ। ਜਿਹੜਾ ਖੀਨ ਖਾਬ ਦਾ ਆਪਾਂ ਫੈਬਰਿਕ ਲਿਆ ਨਾ, ਇਹ ਵਾਲੇ ਫੈਬਰਿਕ ਦਾ ਪੈਚ ਲੱਗੂਗਾ ਤੇ ਲੈਸ ਨਾਲ ਜਿਹੜਾ ਹੈਗਾ ਆਪਾਂ ਬਿਲਕੁਲ ਉਹਨੂੰ ਅੰਡਰਗਰਾਉਂਡ ਕਰ ਦਾਂਗੇ ਪੈਚ ਨੂੰ, ਤੇ ਇਦਾਂ ਲੱਗੂਗਾ ਵੀ ਹਾਂ ਇਹ ਓਰੀਜਨਲ ਹੀ ਮਤਲਬ ਇਦਾਂ ਹੀ ਬਣਿਆ ਹੋਇਆ ਸੂਟ।
ਇਸ ਤਰੀਕੇ ਦੀ ਲੁੱਕ ਦੇਣ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰਾਂਗੇ। ਜਿਵੇਂ ਇਹਦੀ ਸਲਵਾਰ ਤੇ ਪੈਚ ਬਣਿਆ ਹੋਇਆ, ਆਪਾਂ ਵੀ ਜਿਹੜਾ ਆਪਾਂ ਫੈਬਰਿਕ ਲਿਆ ਖੀਨ ਖਾਬ ਦਾ, ਇਸ ਤਰੀਕੇ ਨਾਲ ਪੈਚ ਬਣਾਵਾਂਗੇ। ਤੇ ਜਦੋਂ ਵੀ ਇਹ ਸੂਟ ਰੈਡੀ ਹੋ ਗਿਆ ਤੇ ਮੈਂ ਤੁਹਾਨੂੰ ਜਿਹੜਾ ਹੈਗਾ ਵੀਡੀਓ ਦੇ ਵਿੱਚ ਜ਼ਰੂਰ ਇਹਦੀ ਲੁੱਕ ਜਿਹੜੀ ਹੈਗੀ ਤੁਹਾਡੇ ਨਾਲ ਸ਼ੇਅਰ ਕਰੂੰਗੀ।
ਤੇ ਕਲਰ ਕੰਬੀਨੇਸ਼ਨ ਉਹਨੇ ਆਪ ਹੀ ਚੂਜ਼ ਕੀਤਾ, ਕਹਿੰਦੀ ਮੈਂ ਇਦਾਂ ਦਾ ਹੀ ਲੈਣਾਗਾ। ਤੇ ਹੁਣ ਜਿਵੇਂ ਦੇਖੋ ਆਹ ਫਲਾਵਰ ਹੈਗਾ ਹਨਾ ਯੈਲੋ ਜਿਹੇ ਕਲਰ ਦਾ, ਤੇ ਆਹ ਫਿਰ ਆਪਾਂ ਪਲੇਨ ਸੂਟ ਰੱਖ ਲਵਾਂਗੇ। ਇਹਦੀ ਡਿਜ਼ਾਈਨਿੰਗ ਜਿਹੜੀ ਹੈਗੀ ਉਹ ਗਲੇ ਤੇ ਵੀ ਹੋਊਗੀ। ਜਿਹੜਾ ਆਹ ਵਾਲਾ ਕੱਪੜਾ ਹੈਗਾ ਨਾ, ਮਤਲਬ ਪ੍ਰਿੰਟਡ ਕੱਪੜਾ ਜਿਹੜਾ ਫਲਾਵਰ ਵਾਲਾ, ਇਹਦੀ ਆਪਾਂ ਗਲੇ ਤੇ ਵੀ ਡਿਜ਼ਾਈਨਿੰਗ ਕਰਾਂਗੇ ਤੇ ਆਪਾਂ ਪੌਂਚਿਆਂ ਤੇ ਵੀ ਡਿਜ਼ਾਈਨਿੰਗ ਕਰਾਂਗੇ, ਠੀਕ ਆ। ਇਹ ਸੂਟ ਜਦੋਂ ਰੈਡੀ ਹੋ ਗਿਆ, ਜਦੋਂ ਉਹਨੇ ਵੇਅਰ ਕੀਤਾ, ਇਹ ਮੈਂ ਤੁਹਾਨੂੰ ਪੂਰੀ ਲੁੱਕ ਦਿਖਾਉਂਗੀ, ਠੀਕ ਹੈ। ਇਹ ਜਿਹੜਾ ਸੂਟ ਹੈਗਾ ਆਪਣਾ ਸਾਰਾ ਆਇਆ ਜੀ ਇਹ 1500 ਦਾ, ਠੀਕ ਆ। ਹਜੇ ਇਹਦਾ ਦੁਪੱਟਾ ਬਾਕੀ ਆ ਲੈਣਾ, ਤੇ ਦੁਪੱਟਾ ਆਪਾਂ ਸੋਚਿਆ ਨਹੀਂ ਹਜੇ ਵੀ ਕਿਸ ਤਰੀਕੇ ਨਾਲ ਰੈਡੀ ਕਰਾਂਗੇ, ਲੇਸ ਵਗੈਰਾ ਲਗਾ ਕੇ ਜਿਹੜਾ ਹੈਗਾ ਰੈਡੀ ਕਰਾਂਗੇ, ਠੀਕ ਹੈ। ਇੱਕ ਦੇਖੋ ਜਿਹੜਾ ਆਹ ਮੈਂ ਕਿਹਾ ਚਲੋ ਤੁਹਾਨੂੰ ਥੋੜਾ ਜਿਹਾ ਆਈਡੀਆ ਮਿਲ ਜਾਂਦਾ ਵੀ ਆਪਾਂ ਦੁਪੱਟੇ ਵਗੈਰਾ ਹੈਗੇ ਨੇ ਕਿਵੇਂ ਡਾਈ ਕਰਵਾ ਸਕਦੇ ਆ। ਹੁਣ ਦੇਖੋ ਮੇਰਾ ਸੂਟ ਹੈਗਾ, ਇਹ ਮੇਰੇ ਕੋਲੋਂ ਸਟਿਚ ਹੀ ਨਹੀਂ ਹੋਇਆ ਹਜੇ ਤੱਕ, ਇਹਨੂੰ ਸਟਿਚ ਕਰੂੰਗੀ ਕੱਲ ਜਾਂ ਪਰਸੋਂ ਤੱਕ ਮੈਂ। ਹੁਣ ਜਿਹੜਾ ਆ ਆਪਣਾ ਸੂਟ ਆਪਾਂ ਰੈਡੀ ਕੀਤਾ ਸੀ ਨਾ ਹੱਥ ਦੀ ਕਢਾਈ ਨਾਲ, ਇਹਦੇ ਨਾਲ ਆਪਾਂ ਇਦਾਂ ਦਾ ਦੁਪੱਟਾ ਡਾਈ ਕਰਵਾਇਆ। ਦੇਖੋ ਟਾਈ ਐਂਡ ਡਾਈ ਦਾ ਦੁਪੱਟਾ ਜਿਹੜਾ ਹੈਗਾ ਬਹੁਤ ਹੀ ਸੋਹਣਾ ਡਾਈ ਕੀਤਾ ਉਹਨੇ। ਆ ਦੇਖੋ ਆਪਾਂ ਜਿਹੜੇ ਸਾਰੇ ਕਲਰ ਕਢਾਈ ਦੇ ਵਿੱਚ ਸੀਗੇ ਉਹ ਸੇਮ ਕਲਰ ਜਿਹੜੇ ਹੈਗੇ ਨੇ ਆਪਾਂ ਦੁਪੱਟੇ ਦੇ ਵਿੱਚ ਪਵਾ ਲਏ ਨੇ। ਇਹ ਦੁਪੱਟਾ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਵਧੀਆ ਲੱਗਿਆ, ਸਾਰਿਆਂ ਨੂੰ ਬਹੁਤ ਵਧੀਆ ਲੱਗਿਆ। ਦੇਖੋ ਇਹ ਪਿਓਰ ਦਾ ਦੁਪੱਟਾ ਹੈਗਾ ਤੇ ਇਹਦੇ ਵਿੱਚ ਆਪਾਂ ਤਿੰਨ ਚਾਰ ਕਲਰ ਪਵਾਏ ਨੇ। ਉਹਨੇ 150 ਰੁਪਇਆ ਲਿਆ ਹੈਗਾ ਰੰਗਾਈ ਦਾ, 140, ਹਾਂ 140 ਰੁਪਏ ਲਏ ਸੀਗੇ ਰੰਗਾਈ ਦੇ। ਉਹ ਕਹਿੰਦੇ ਜਿੰਨੇ ਕਲਰ ਹੁੰਦੇ ਆ ਫਿਰ ਉਸ ਹਿਸਾਬ ਨਾਲ ਹੀ ਇਹਦਾ ਹੁੰਦਾ। 2.5 ਮੀਟਰ ਦਾ ਜਿਹੜਾ ਹੈਗਾ ਇਹ ਦੁਪੱਟਾ।
ਠੀਕ ਹੈ। ਤੇ ਇੱਕ ਮੈਂ ਆਪਣੇ ਲਈ ਆਹ ਸੂਟ ਲੈ ਕੇ ਆਈ ਆ। ਘਰ ਆ ਕੇ ਮੈਨੂੰ ਥੋੜਾ ਲੱਗਣ ਲੱਗ ਗਿਆ ਵੀ ਜਿਵੇਂ ਥੋੜਾ ਡਾਰਕ ਹੈ ਸੂਟ, ਤੇ ਇਹਦਾ ਪ੍ਰਿੰਟ ਜਿਹੜਾ ਹੈਗਾ ਇਦਾਂ ਦਾ। ਹੁਣ ਦੇਖੋ ਇਹ ਵੀ ਇੱਕ ਆਈਡੀਆ। ਹੁਣ ਦੇਖੋ ਮੇਰੇ ਕੋਲ ਨਾ ਆਹ ਵਾਲਾ ਦੁਪੱਟਾ ਜਿਹੜਾ ਹੈਗਾ ਸੀ, ਇਹ ਪਿਆ ਸੀਗਾ ਮੇਰੇ ਕੋਲ ਘਰ, ਹਨਾ। ਇਹ ਮੈਂ ਸਰਦੀਆਂ ਦੇ ਵਿੱਚ ਸੂਟ ਵੇਅਰ ਕਰਦੀ ਹੁੰਦੀ ਸੀ। ਹੁਣ ਦੇਖੋ ਇਹ ਵਾਲਾ ਦੁਪੱਟਾ ਮੈਂ ਨਾਲ ਲੈ ਗਈ ਸੀ ਤੇ ਉਹਦੇ ਨਾਲ ਮੈਚ ਕਰਕੇ ਜਿਹੜਾ ਹੈਗਾ ਫਿਰ ਮੈਂ ਸੂਟ ਲੈ ਆਂਦਾ, ਹਨਾ। ਇਹ ਜਿਹੜਾ ਸੂਟ ਆਇਆ ਹੈਗਾ, ਇਹ ਸਿਰਫ 400 ਰੁਪਏ ਦਾ ਸੂਟ ਆਇਆਗਾ। ਹੁਣ ਜੇ ਜਿਹੜੀ ਮੈਂ ਵੀਡੀਓ ਪਾਈ ਹੋਈ ਆ ਵੀ ਆਪਾਂ ਸੂਟ ਜਿਹੜੇ ਹੈਗੇ ਨੇ ਪੀਸ ਦੇ ਵਿੱਚ ਕਿੱਥੋਂ ਖਰੀਦ ਸਕਦੇ ਆਂਗੇ, ਹਨਾ। ਇਹ ਸੂਟ ਤਾਂ ਵੈਸੇ ਮੈਂ ਥਾਨ ਦੇ ਵਿੱਚੋਂ ਹੀ ਕਟਵਾਇਆ। ਜਿਹੜੀ ਸੁਹਾਨੀ ਬਿਲਡਿੰਗ ਪੈਂਦੀ ਹੈਗੀ ਲੁਧਿਆਣੇ ਦੇ ਵਿੱਚ, ਸੁਹਾਨੀ ਬਿਲਡਿੰਗ ਕੋਲੇ ਤੁਸੀਂ ਆਉਣਾਗਾ। ਸਟੇਸ਼ਨ ਕੋਲੇ ਜਦੋਂ ਆਪਾਂ ਸਟੇਸ਼ਨ ਤੋਂ ਉਤਰਾਂਗੇ ਨਾ, ਸੁਹਾਨੀ ਬਿਲਡਿੰਗ ਆਉਂਦੀ ਹੈਗੀ, ਉਹ ਗਲੀ ਦੇ ਵਿੱਚ ਜਿਹੜੀ ਹੈਗੀ ਆ ਫਸਟ ਦੁਕਾਨ ਤੋਂ ਹੀ ਇਹ ਜਿਹੜਾ ਸੂਟ ਹੈਗਾ ਮੈਂ ਲਿਆ। ਪ੍ਰਿੰਟ ਜਿਹੜੇ ਹੈਗੇ ਸੀ ਬਹੁਤ ਸੋਹਣੇ ਸੀ। ਇਹ ਜਾਰਜੱਟ ਦੇ ਵਿੱਚ ਹੈਗਾ, ਹਨਾ, ਜਾਰਜੱਟ ਤੋਂ ਵੀ ਉੱਪਰ ਹੁੰਦਾ ਹੈਗਾ ਇੱਕ ਕੱਪੜਾ, ਇਹ ਉਹ ਵਾਲਾ ਸੂਟ ਹੈਗਾ, ਠੀਕ ਆ। ਤੇ ਇਹ ਮੈਨੂੰ 400 ਰੁਪਏ ਦੇ ਵਿੱਚ ਪਿਆ। ਜੇ ਕੋਈ ਮੇਰੀ ਭੈਣ ਉੱਥੋਂ, ਇੱਥੇ ਲੋਕਲ ਵੀ ਜਿਹੜੀਆਂ ਭੈਣਾਂ ਹੈਗੀਆਂ ਨੇ, ਜੇ ਖਰੀਦਣ ਜਾਓਗੇ ਤਾਂ ਤੁਸੀਂ ਕਹਿ ਸਕਦੇ ਹੋ ਹਨਾ ਵੀ ਦੀਦੀ ਨੇ ਤਾਂ ਇੰਨੇ ਦਾ ਲਿਆ, ਤਾਂ ਤੁਹਾਨੂੰ ਓਨੇ ਦਾ ਹੀ ਮਿਲ ਜੂਗਾ ਉਹ, ਠੀਕ ਹੈ। ਤੇ ਇਦਾਂ ਹੁਣ ਦੇਖੋ ਆਪਾਂ ਇਦਾਂ ਇਹ ਵੀ ਇੱਕ ਆਈਡੀਆ ਹੈਗਾ ਵੀ ਆਪਾਂ ਇਦਾਂ ਕਰ ਸਕਦੇ ਆ ਵੀ ਜੇ ਆਪਣੇ ਕੋਲੇ ਦੁਪੱਟੇ ਪਏ ਨੇਗੇ, ਮੰਨ ਲਓ ਆਪਾਂ ਸਰਦੀਆਂ ਵਾਲੇ ਸੂਟ ਨਾਲ ਲੈਂਦੇ ਆ ਤਾਂ ਦੁਪੱਟਿਆਂ ਨੂੰ ਤਾਂ ਦੇਖੋ ਕੁਝ ਨਹੀਂ ਹੁੰਦਾ ਹੈਗਾ, ਹਨਾ। ਆਪਾਂ ਦੁਪੱਟੇ ਜਿਹੜੇ ਹੈਗੇ ਨੇ ਉਹ ਗਰਮੀਆਂ ਵਾਲੇ ਸੂਟਾਂ ਨਾਲ ਵੀ ਇਸ ਤਰੀਕੇ ਨਾਲ ਆਪਾਂ ਮੈਚ ਕਰਕੇ ਜਿਹੜੇ ਹੈਗੇ ਨੇ ਸੂਟ ਲੈ ਸਕਦੇ ਆ। ਹੁਣ ਦੇਖੋ, ਹੁਣ ਮੈਂ ਲੇਸ ਜਿਹੜੀ ਹੈਗੀ ਆ ਮੈਂ ਨਾ ਸੇਮ ਕਲਰ ਦੀ ਹੀ ਲਗਾਉਣੀ ਹੁੰਨੀ ਆ ਬਿਲਕੁਲ। ਹੁਣ ਦੇਖੋ ਮੰਨ ਲਓ ਜੇ ਮੈਂ ਇਹ ਤੇ ਪਰਪਲ ਕਲਰ ਦੀ ਲੇਸ ਲਗਾ ਲੈਂਦੀ, ਜਾਂ ਫਿਰ ਮੇਰਾ ਸਰਦੀਆਂ ਦੇ ਵਿੱਚ ਜਿਹੜਾ ਸੂਟ ਸੀ ਜੇ ਮੈਂ ਕੋਈ ਵੀ ਕਲਰ ਮਤਲਬ ਅਲੱਗ ਕਲਰ ਦੀ ਲੈਸ ਲਗਾ ਲੈਂਦੀ, ਫਿਰ ਜਿਹੜਾ ਇਹ ਦੁਪੱਟਾ ਹੈਗਾ ਮੇਰੇ ਇਹ ਸੂਟ ਨਾਲ ਵੇਅਰ ਨਹੀਂ ਹੋਣਾ ਸੀਗਾ, ਹਨਾ। ਫਿਰ ਇਹ ਸੂਟ ਨਾਲ ਮੈਂ ਨਹੀਂ ਲੈ ਸਕਦੀ ਸੀ। ਹੁਣ ਦੇਖੋ ਇਹ ਵੀ ਇੱਕ ਆਈਡੀਆ ਮੈਂ ਤੁਹਾਨੂੰ ਦਿੰਦੀ ਆ ਵੀ ਜਦੋਂ ਵੀ ਆਪਾਂ ਦੁਪੱਟੇ ਤੇ ਲੈਸ ਲਗਾਉਣੀ ਆ ਨਾ, ਜਿੱਥੇ ਤੱਕ ਹੋ ਸਕੇ ਆਪਾਂ ਨਾਲ ਦੀ ਹੀ ਲੈਸ ਲਗਾਓ ਤੇ ਲੁੱਕ ਵੀ ਥੋੜੀ ਜਿਹੀ ਵਧੀਆ ਆ ਜਾਂਦੀ ਹੁੰਦੀ ਹੈ ਦੁਪੱਟੇ ਦੀ, ਹਨਾ। ਤੇ ਕੀ ਹੁੰਦਾ ਫਿਰ ਆਪਣਾ ਦੁਪੱਟਾ ਜਿਹੜਾ ਹੈਗਾ ਹੋਰ ਸੂਟਾਂ ਨਾਲ ਵੀ ਆਪਾਂ ਲੈ ਸਕਦੇ ਹੁੰਦੇ ਆਂਗੇ, ਠੀਕ ਆ। ਹੁਣ ਦੇਖੋ ਇਹ ਦੁਪੱਟੇ ਤੇ ਜਿਹੜੀ ਹੈਗੀ ਮੈਂ ਲੇਸ ਨਾਲ ਦੀ ਹੀ ਲਗਾਈ ਹੋਈ ਆ, ਸੋਹਣੀ ਵੀ ਲੱਗਦੀ ਆ ਔਰ ਮੇਰੇ ਦੋ ਸੂਟਾਂ ਨਾਲ ਜਿਹੜੀ ਹੈਗਾ ਇਹ ਦੁਪੱਟਾ ਚੱਲ ਜਾਣਾ। ਇਹ ਆ ਦੇਖੋ ਇਦਾਂ ਦੀ ਜਿਹੜੀ ਹੈਗੀ ਮੈਂ ਨਾਲ ਦੀ ਹੀ ਲੈਸ ਲਗਾ ਲਈ। ਹੁਣ ਮੇਰੇ ਇਹ ਸੇਮ ਸੂਟ ਨਾਲ ਵੀ ਵੇਅਰ ਹੋ ਜਾਊਗਾ ਇਹ ਦੁਪੱਟਾ ਔਰ ਮੇਰੇ ਦੂਸਰੇ ਸੂਟ ਨਾਲ ਵੀ ਵੇਅਰ ਹੋ ਜਾਊਗਾ, ਠੀਕ ਆ। ਇਹ ਐਦਾਂ ਛੋਟੇ ਛੋਟੇ ਜਿਹੇ ਜਿਹੜੇ ਆਈਡੀਆ ਹੈਗੇ ਨੇ, ਮੈਨੂੰ ਇਹ ਹੁੰਦਾ ਵੀ ਚਲੋ ਹਨਾ, ਕਈ ਵਾਰੀ ਮੇਰੇ ਵੀ ਜਦੋਂ ਮੈਂ ਪਹਿਲਾਂ ਕੰਮ ਨਹੀਂ ਕਰਦੀ ਹੁੰਦੀ ਸੀ, ਮੇਰੇ ਵੀ ਨਹੀਂ ਆਉਂਦੇ ਹੁੰਦੇ ਸੀ ਦਿਮਾਗ ਦੇ ਵਿੱਚ, ਹੌਲੀ ਹੌਲੀ ਫਿਰ ਇਦਾਂ ਹੀ ਦਿਮਾਗ ਦੇ ਵਿੱਚ ਆਉਂਦੇ ਰਹੇ। ਫਿਰ ਮੈਨੂੰ ਇਹ ਹੁੰਦਾ ਮੈਂ ਭੈਣ ਨਾਲ ਵੀ ਸ਼ੇਅਰ ਕਰਦਾ ਇਹ ਵਾਲਾ ਆਈਡੀਆ, ਠੀਕ ਹੈ ਜੀ। ਤੇ ਜਦੋਂ ਸਿਸਟਰ ਦਾ ਸੂਟ ਬਣ ਕੇ ਰੈਡੀ ਹੋ ਗਿਆ, ਆਪਾਂ ਤੁਹਾਨੂੰ ਪੂਰਾ ਸੂਟ ਜਿਹੜਾ ਹੈਗਾ ਡਿਜ਼ਾਈਨਿੰਗ ਕਰਕੇ ਦਿਖਾਵਾਂਗੇ। ਤੇ ਵੀਡੀਓ ਜਿਹੜੀ ਹੈਗੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਵੀ ਇਹ ਵਾਲਾ ਸੂਟ ਜਿਹੜਾ ਹੈਗਾ ਆਪਾਂ ਕਿੱਦਾਂ ਰੈਡੀ ਕੀਤਾ, ਠੀਕ ਹੈ। ਦੇਖੋ ਹੁਣ ਇਹਦਾ ਨਾਰਮਲ ਸੂਟਾਂ ਨਾਲੋਂ ਘੇਰਾ ਜਿਹੜਾ ਹੈਗਾ ਆਪਾਂ ਜ਼ਿਆਦਾ ਹੀ ਰੱਖਿਆ, ਮਤਲਬ ਇਹ ਥੋੜਾ ਜਿਹਾ ਨਾ ਏ ਸ਼ੇਪ ਦੇ ਵਿੱਚ ਆਉਂਦੀ ਆ ਕੁੜਤੀ, ਠੀਕ ਆ।
ਤੇ ਤੁਸੀਂ ਦੱਸਿਓ ਵੀ ਇਹ ਸੂਟ ਜਿਹੜਾ ਹੈਗਾ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀ ਆਪਾਂ ਨੂੰ ਇਹ ਹੁੰਦਾ ਵੀ ਚਲੋ ਥੋੜਾ ਜਿਹਾ ਕੁਝ ਅਲੱਗ ਬਣ ਜਾਵੇ, ਵੀ ਆਪਾਂ ਬਿਲਕੁਲ ਸਟ੍ਰੇਟ ਜਿਹੇ ਸੂਟ ਪਾ ਪਾ ਕੇ ਜਿਹੜਾ ਹੈਗਾ ਥੋੜਾ ਜਿਹਾ ਅੱਕ ਜਾਂਦੇ ਆਂਗੇ, ਹਨਾ, ਵੀ ਥੋੜਾ ਜਿਹਾ ਆਪਾਂ ਅਲੱਗ ਲੁੱਕ ਦੇਣ ਦੀ ਕੋਸ਼ਿਸ਼ ਕਰੀਏ, ਠੀਕ ਹੈ ਜੀ। ਤੇ ਚਾਕ ਤੁਸੀਂ ਦੇਖ ਲਓ, ਚਾਕ ਜਿਹੜੇ ਹੈਗੇ ਨੇ ਉਹ ਇਦਾਂ ਲੱਗਦੇ ਨੇ ਨਾ। ਸਟਿਚਿੰਗ ਵਾਲੇ ਚੈਨਲ ਤੇ ਕਈ ਭੈਣਾਂ ਮੈਨੂੰ ਪੁੱਛਦੀਆਂ ਹੁੰਦੀਆਂ ਨੇਗੀਆਂ ਵੀ ਕਈ ਵਾਰੀ ਉਹਨਾਂ ਨੂੰ ਡਾਊਟ ਹੁੰਦਾਗਾ ਵੀ ਮੋਢਾ ਵਗੈਰਾ ਜਿਹੜਾ ਹੈਗਾ ਜੇ ਉਹ ਮੇਰੇ ਅਨੁਸਾਰ ਕਟਿੰਗ ਕਰਦੀਆਂ ਨੇ ਤਾਂ ਬਿਲਕੁਲ ਸਹੀ ਆਊਗਾ ਜਾਂ ਨਹੀਂ ਆਊਗਾ, ਹਨਾ। ਕਿਉਂਕਿ ਮੋਢੇ ਦੀ ਕਟਿੰਗ ਦੇ ਵਿੱਚ ਮੇਨ ਪ੍ਰੋਬਲਮ ਪਤਾ ਕੀ ਹੁੰਦੀ ਆ, ਇੱਥੇ ਜਿਹੜੀਆਂ ਆਪਣੇ ਗੋਜੇ ਜੇ ਪੈਣ ਲੱਗ ਜਾਂਦੇ ਨੇ ਜਾਂ ਇੱਥੇ ਫਲਾਵਟ ਹੋਣ ਲੱਗ ਜਾਂਦੀ ਆ ਮੋਢੇ ਦੇ ਕੋਲ, ਹਨਾ, ਮੇਨ ਪ੍ਰੋਬਲਮ ਇਹ ਹੁੰਦੀ ਹੈਗੀ। ਤੇ ਮੇਰਾ ਮੇਨ ਮਕਸਦ ਜਿਹੜਾ ਹੈਗਾ ਸੀ ਇਹ ਸੂਟ ਦਿਖਾਉਣ ਦਾ ਜਾਂ ਬਾਕੀ ਸੂਟ ਦਿਖਾਉਣ ਦਾ ਮਤਲਬ ਇਹੀ ਹੁੰਦਾਗਾ ਵੀ ਤਾਂ ਕਿ ਮੈਂ ਤੁਹਾਨੂੰ ਦਿਖਾ ਸਕਾਂ ਵੀ ਜੇ ਤੁਸੀਂ ਮੇਰੇ ਅਕੋਰਡਿੰਗ ਸਟਿਚਿੰਗ ਕਰਦੇ ਹੋ, ਕਟਿੰਗ ਕਰਦੇ ਹੋ, ਤਾਂ ਤੁਹਾਡੇ ਸੂਟ ਦੀ ਜਿਹੜੀ ਫਿਟਿੰਗ ਹੈਗੀ ਆ ਮੋਢਿਆਂ ਕੋਲੋਂ ਬਿਲਕੁਲ ਪਰਫੈਕਟ ਆਊਗੀ। ਹੁਣ ਤੁਸੀਂ ਦੇਖੋ ਮੇਰਾ ਸੂਟ ਦੇਖ ਸਕਦੇ ਹੋਗੇ, ਹਨਾ, ਮੇਰਾ ਸੂਟ ਇੰਨਾ ਲੂਜ਼ ਹੋਣ ਦੇ ਬਾਵਜੂਦ ਵੀ ਜਿਹੜੀ ਹੈਗੀ ਆ ਮੈਨੂੰ ਮੇਰੇ ਸੂਟ ਦੀ ਫਿਟਿੰਗ ਲੱਗ ਰਹੀ ਹੈਗੀ, ਹਨਾ। ਤੇ ਨਾਲੇ ਤੁਸੀਂ ਬਾਹਾਂ ਕੋਲੋਂ ਦੇਖ ਸਕਦੇ ਹੋ, ਦੇਖੋ ਮੇਰੇ ਕਿਤੇ ਵੀ ਝੋਲ ਨਹੀਂ ਪੈ ਰਿਹਾ ਹੈਗਾ, ਹਨਾ। ਇੱਥੇ ਦੇ ਜ਼ਿਆਦਾਤਰ ਨਾ ਜਦੋਂ ਆਪਾਂ ਕਟਿੰਗ ਸਟਿਚਿੰਗ ਕਰਦੇ ਆ, ਆਪਾਂ ਨੂੰ ਮੇਨ ਪ੍ਰੋਬਲਮ ਭੈਣਾਂ ਨੂੰ ਇੱਥੇ ਆਉਂਦੀ ਆ ਵੀ ਆਪਣੇ ਨਾ ਇੱਥੇ ਗੋਜੇ ਜੇ ਪੈਣ ਲੱਗ ਜਾਂਦੇ ਹੁੰਦੇ ਨੇਗੇ ਬਾਹਾਂ ਕੋਲੇ, ਹਨਾ। ਜੇ ਤੁਸੀਂ ਮੇਰੇ ਅਕੋਰਡਿੰਗ ਮੋਢਾ ਵਗੈਰਾ ਰੱਖਦੇ ਹੋ ਨਾ, ਤਾਂ ਤੁਹਾਡਾ ਮੋਢਾ ਘਟੂਗਾ ਵਧੂਗਾ ਨਹੀਂ ਬਿਲਕੁਲ ਵੀ, ਬਿਲਕੁਲ ਪਰਫੈਕਟ ਆਊਗਾ ਮੋਢਾ। ਤੇ ਮੇਰੀ ਮਤਲਬ ਸੇਮ ਹੁੰਦੀ ਆ ਇਦਾਂ ਹੀ ਕਟਿੰਗ ਸਾਰੇ ਸੂਟਾਂ ਦੀ, ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਨੀ ਆ ਕਿ ਮੈਂ ਕੋਈ ਇਹ ਨਹੀਂ ਹੈਗਾ ਵੀ ਤੁਹਾਡੇ ਕੋਲੋਂ ਕੋਈ ਲੁਕੋ ਰੱਖਦੀ ਆਂਗੀ, ਹਨਾ। ਜਿਵੇਂ ਮੈਂ ਬਾਕੀ ਕਸਟਮਰਾਂ ਦੇ ਸੂਟ ਸਟਿਚ ਕਰਦੀ ਆ, ਉਸੇ ਤਰੀਕੇ ਨਾਲ ਹੀ ਜਿਹੜੀ ਹੈਗੀ ਆ ਮੈਂ ਤੁਹਾਨੂੰ ਕਟਿੰਗ ਦੱਸਦੀ ਹੁੰਨੀ ਆਗੀ, ਠੀਕ ਹੈ ਜੀ। ਤੇ ਤੁਸੀਂ ਹੁਣ ਦੇਖੋ ਮੇਰੇ ਸੂਟ ਦੀ ਫਿਟਿੰਗ ਜਿਹੜੀ ਹੈਗੀ ਆ ਉਹ ਚੈੱਕ ਕਰ ਸਕਦੇ ਹੋਗੇ। ਤੇ ਨਾਲੇ ਖੁੱਲਾ ਹੋਣ ਦੇ ਬਾਵਜੂਦ ਵੀ ਜਿਹੜਾ ਸੂਟ ਹੈਗਾ ਮੇਰਾ ਮਤਲਬ ਉੱਪਰੋਂ ਪ੍ਰੋਪਰ ਫਿਟਿੰਗ ਦੇ ਵਿੱਚ ਵੀ ਲੱਗ ਰਿਹਾਗਾ ਔਰ ਮੈਨੂੰ ਕੰਫਰਟੇਬਲ ਵੀ ਬਹੁਤ ਲੱਗ ਰਿਹਾਗਾ। ਖਿਚਾਵ ਨਹੀਂ ਆਊਗਾ ਮੋਢੇ ਦੇ ਵਿੱਚ ਤੇ ਨਾ ਹੀ ਤੁਹਾਡਾ ਮੋਢਾ ਟਾਈਟ ਹੋਊਗਾ ਤੇ ਨਾ ਹੀ ਜਿਹੜਾ ਮੋਢਾ ਹੈਗਾ ਉਹ ਲੂਜ਼ ਹੋਊਗਾ, ਠੀਕ ਹੈ। ਤੇ ਬਾਕੀ ਸੂਟ ਦੀ ਲੁੱਕ ਜਿਹੜੀ ਹੈਗੀ ਆ ਤੁਸੀਂ ਦੇਖ ਹੀ ਲਈ ਆ। ਤੇ ਬਾਕੀ ਮੈਂ ਕਈ ਸੂਟਾਂ ਦੀ ਜਿਹੜੀ ਡਿਜ਼ਾਈਨਿੰਗ ਦੀ ਵੀਡੀਓ ਹੈਗੀ ਨੇ ਮੈਂ ਨਹੀਂ ਪਾ ਪਾਉਂਦੀ ਹੈਗੀ, ਹਨਾ, ਪਰ ਇਹ ਸੂਟ ਦੀ ਜਿਹੜੀ ਹੈਗੀ ਆ ਮੈਂ ਪ੍ਰੋਪਰ ਸਲਵਾਰ ਦੀ ਵੀ ਪਾਈ ਹੋਈ ਆ ਔਰ ਇਹਦੀ ਕਟਿੰਗ ਵੀ ਪਾਈ ਹੋਈ ਆ, ਸਟਿਚਿੰਗ ਵਗੈਰਾ ਸਾਰਾ ਕੁਝ ਪਾਇਆ ਹੋਇਆ, ਠੀਕ ਆ। ਪਰ ਜੇ ਆਪਾਂ ਏ ਲਾਈਨ ਕੁੜਤੀ ਬਣਾਉਣੀ ਹੋਵੇ ਨਾ, ਤਾਂ ਬਸ ਆਪਾਂ ਘੇਰਾ ਥੋੜਾ ਜਿਹਾ ਜ਼ਿਆਦਾ ਰੱਖ ਲਓ ਔਰ ਜਿਹੜੀ ਹੈਗੀ ਆ ਚਾਕ ਬੰਦ ਕਰ ਦਿਓ, ਹਨਾ, ਇਹ ਫਿਰ ਇਹ ਕੁੜਤੀ ਏ ਲਾਈਨ ਬਣ ਜੂਗੀ। ਇੰਨਾ ਕੋਈ ਦੇਖੋ ਫਰਕ ਨਹੀਂ ਹੁੰਦਾ ਹੈਗਾ। ਜੇ ਆਪਾਂ ਚਾਕ ਰੱਖਣੇ ਆ ਤਾਂ ਆਪਾਂ ਇੱਥੋਂ ਥੋੜਾ ਜਿਹਾ ਘੇਰਾ ਘੱਟ ਰੱਖ ਲਓ, ਔਰ ਜੇ ਆਪਾਂ ਏ ਲਾਈਨ ਕੁੜਤੀ ਬਣਾਉਣੀ ਆ ਤਾਂ ਘੇਰਾ ਥੋੜਾ ਜਿਹਾ ਹੋਰ ਰੱਖ ਲਓ, ਕਿਉਂਕਿ ਜੇ ਆਪਾਂ ਜ਼ਿਆਦਾ ਨਹੀਂ ਰੱਖਾਂਗੇ ਫਿਰ ਘੇਰਾ, ਹਨਾ, ਤਾਂ ਫਿਰ ਆਪਣੀ ਕੁੜਤੀ ਜਿਹੜੀ ਹੈਗੀ ਇੱਥੋਂ ਫਸਣ ਲੱਗ ਜੂਗੀ, ਠੀਕ ਹੈ ਜੀ। ਇਹ ਵੀ ਮੈਂ ਖੁੱਲੀ ਤਾਂ ਰੱਖੀ ਆ ਤਾਂ ਕਿ ਜਿਹੜੇ ਹੈਗੇ ਨੇ ਚਾਕ ਫਸਣ ਨਾ, ਤੇ ਨਾਲੇ ਇਹਦੀ ਲੁੱਕ ਜਿਹੜੀ ਹੈਗੀ ਆ ਉਹ ਇਦਾਂ ਦੀ ਹੀ ਵਧੀਆ ਲੱਗਦੀ ਹੁੰਦੀ ਹੈਗੀ। ਥੋੜੀ ਜੀ ਇਹਦੀ ਲੁੱਕ ਜਿਹੜੀ ਹੈਗੀ ਆ ਉਹ ਥੋੜੀ ਜਿਹੀ ਏ ਲਾਈਨ ਸ਼ੇਪ ਦੇ ਵਿੱਚ ਹੀ ਆਉਂਦੀ ਹੁੰਦੀ ਆ, ਠੀਕ ਆ। ਤੇ ਚਲੋ ਜਦੋਂ ਵੀ ਮੈਂ ਇਹ ਸੂਟ ਬਾਕੀ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਰੈਡੀ ਕਰਦੀ ਆ, ਡਿਜ਼ਾਈਨ ਕਰਦੀ ਆ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਚਲੋ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ।